ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਰੂਪ ਸਾਧ ਸੰਗਤ ਜੀ, ਅਸੀਂ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ, ਜੋ ਕਿ ਸੰਸਾਰ ਦੇ ਅੰਦਰ ਇੱਕ ਨਿਵੇਕਲੀ ਥਾਂ ਰੱਖਦੇ ਹਨ, ਇਸ ਕਰਕੇ ਨਹੀਂ ਕਿ ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਹਨ ਜਾਂ ਗੁਰੂ ਪਾਤਸ਼ਾਹ ਜੀ ਦੇ ਸਤਿਕਾਰਯੋਗ ਮਾਤਾ ਜੀ ਹਨ ਜਾਂ ਗੁਰੂ ਪਾਤਸ਼ਾਹ ਜੀ ਦੇ ਅਨੰਨ ਸਿੱਖ ਹਨ, ਸਗੋਂ ਇਸ ਕਰਕੇ ਕਿ ਜੋ ਉਹਨਾਂ ਨੇ ਇਤਿਹਾਸ ਦੇ ਅੰਦਰ ਆਪਣੀ ਥਾਂ ਨਿਵੇਕਲੀ ਸ਼ਹੀਦਾਂ ਦੀ ਬਣਾਈ ਹੈ, ਉਸ ਦਾ ਸੰਸਾਰ ਦੇ ਅੰਦਰ ਕੋਈ ਵੀ ਸਾਨੀ ਨਹੀਂ, ਕਿਸੇ ਇਤਿਹਾਸ ਦੇ ਅੰਦਰ ਕੋਈ ਮਿਸਾਲ ਨਹੀਂ ਲੱਭਦੀ। ਗੁਰੂ ਪਾਤਸ਼ਾਹ ਜੀ ਦੇ ਉਹਨਾਂ ਮਹਾਨ ਸ਼ਹੀਦਾਂ ਦੇ ਬਾਰੇ ਜੋ ਅਸੀਂ ਵਿਚਾਰ ਕਰ ਰਹੇ ਹਾਂ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਅਨੰਦਪੁਰ ਦੇ ਲੰਬਾ ਸਮੇਂ ਚਲੇ ਘੇਰੇ ਦੇ ਵਿੱਚ ਵੀ ਸਿੱਖਾਂ ਦੇ ਵਿੱਚ ਚੜ੍ਹਦੀ ਕਲਾ ਜੋ ਸੀ ਉਹ ਵਰਤਦੀ ਰਹੀ, ਢਹਿੰਦੀ ਕਲਾ ਨਹੀਂ ਆਉਣ ਦਿੱਤੀ। ਫਿਰ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਥਾਂ ਥਾਂ ਦੇ ਉੱਤੇ ਦੁਸ਼ਮਣਾਂ ਦੇ ਨਾਲ ਜੋ ਸੀ ਲੋਹਾ ਲੈਂਦੇ ਹੋਏ, ਕਿਤੇ ਸਰਸਾ ਦੇ ਕੰਢੇ ਦੇ ਉੱਤੇ, ਉੱਥੇ ਸਤਿਗੁਰੂ ਪਾਤਸ਼ਾਹ ਦੇ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ, ਜ਼ਾਲਮਾਂ ਦੇ ਵਿਰੁੱਧ ਸਿੰਘ ਜੂਝਦੇ ਹਨ। ਪਰਿਵਾਰ ਵਿਛੋੜਾ ਹੋ ਗਿਆ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤਾਂ ਨੇ, ਸਰਸਾ ਦੇ ਵਿੱਚ ਸਾਡਾ ਕੀਮਤੀ ਸਾਹਿਤ ਜੋ ਸੀ ਉਹ ਰੁੜ੍ਹ ਗਿਆ, ਕਈ ਸਿੰਘ ਜੋ ਸਨ ਉਹ ਸਰਸਾ ਦੀ ਭੇਟ ਚੜ੍ਹ ਗਏ। ਗੁਰੂ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ 'ਚ ਨੇ ਅਤੇ ਦੂਜੇ ਪਾਸੇ ਸਾਹਿਬਜ਼ਾਦੇ ਜੋ ਨੇ ਉਹ ਮਾਤਾ ਗੁਜਰ ਕੌਰ ਜੀ ਦੇ ਨਾਲ ਜੋ ਹਨ ਉਹ ਚੱਲ ਰਹੇ ਹਨ। ਅੱਤ ਦੀ ਸਰਦੀ ਦਾ ਮੌਸਮ ਹੈ, ਠੰਡ ਹੈ, ਬਿਖੜੇ ਪੈਂਡੇ ਹਨ। ਤੇ ਇਤਿਹਾਸਕਾਰ ਦੱਸਦੇ ਨੇ ਕਿ ਪਹਿਲੀ ਰਾਤ ਉਹਨਾਂ ਨੇ ਕੁੰਭੇ ਮਾਸ਼ਕੀ ਦੇ ਘਰ ਕੱਟੀ ਹੈ, ਜਿੱਥੇ ਕੁਝ ਖਾਣ ਨੂੰ ਥੋੜ੍ਹਾ ਜਿਹਾ ਮਿਲਿਆ ਅਤੇ ਫਿਰ ਅਗਲੇ ਦਿਨ ਜੋ ਨੇ ਉੱਥੋਂ ਗੰਗਾ ਰਾਮ ਦੇ ਨਾਲ ਉਹਦੇ ਘਰ ਜਾ ਪਹੁੰਚੇ ਨੇ, ਜਿੱਥੇ ਉਸ ਗੰਗਾ ਰਾਮ ਦੀ ਨੀਅਤ ਜੋ ਹੈ ਉਹ ਬਦਨੀਅਤ ਹੋ ਗਿਆ। ਉਹਦੇ ਅੰਦਰ ਲੋਭ ਜੋ ਸੀ, ਲਾਲਚ ਜੋ ਸੀ, ਉਹ ਪ੍ਰਬਲ ਹੋ ਗਈ ਅਤੇ ਸ਼ਾਇਦ ਜਿਵੇਂ ਹੋਰ ਕਾਰਨ ਗੁਰੂ ਘਰ ਦਾ ਵੈਰ ਵਿਰੋਧ ਕਰਨਾ, ਇਸ ਕਰਕੇ ਕਿ ਕਿਤੇ ਜ਼ਾਤ ਅਪਮਾਨ ਦੇ ਉੱਤੇ ਸਿੱਖ ਗੁਰੂ ਪਾਤਸ਼ਾਹਾਂ ਨੇ ਕਰਾਰੀ ਸੱਟ ਮਾਰੀ ਹੋਈ ਸੀ, ਜਾਂ ਰਾਜ ਭਾਗ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਚੜ੍ਹ ਕੇ ਆਪਣੇ ਆਪ ਨੂੰ ਜੋ ਸੀ ਇਨਾਮਾਂ ਪ੍ਰਾਪਤ ਕਰਨੀਆਂ, ਆਪਣੇ ਘਰ ਪਰਿਵਾਰ ਦੇ ਵਾਸਤੇ, ਆਪਣੇ ਖਾਨਦਾਨ ਦੇ ਵਾਸਤੇ ਕਿਤੇ ਜ਼ਮੀਨਾਂ ਦੇ ਪਟੇ ਲੈਣੇ ਸੋ ਇਸ ਕੁਝ ਵੀ ਕਾਰਨ ਸਨ ਜਿਨ੍ਹਾਂ ਕਾਰਨ ਉਹ ਬਦਨੀਅਤ ਹੋਇਆ ਅਤੇ ਉਸ ਨੇ ਮਾਤਾ ਜੀ ਨੂੰ ਇਹ ਧਮਕੀ ਦੇ ਦਿੱਤੀ ਕਿ ਮੈਂ ਤੁਹਾਨੂੰ ਸੰਭਾਲਿਆ ਹੈ। ਜਿਵੇਂ ਕੁਝ ਇਤਿਹਾਸਕਾਰ ਦੱਸਦੇ ਨੇ ਕਿ ਉਸ ਨੇ ਸੋਚਿਆ ਮਾਤਾ ਜੀ ਦੇ ਕੋਲ ਕੁਝ ਕੀਮਤੀ ਸਮਾਨ ਹੋਵੇਗਾ, ਪੋਟਲੀ ਹੈ, ਉਹਨੂੰ ਖੋਲ੍ਹਣ ਫਰੋਲਣ ਦਾ ਯਤਨ ਕੀਤਾ, ਕੁਝ ਕਹਿੰਦੇ ਨੇ ਚੁਰਾ ਲਈ। ਤੇ ਕਾਰਨ ਕੁਝ ਵੀ ਸੀ, ਉਹ ਬਦਨੀਅਤ ਹੋ ਚੁੱਕਿਆ ਸੀ ਅਤੇ ਉਸ ਬਦਨੀਅਤ ਕਾਰਨ ਉਸ ਨੇ ਜਾ ਕੇ ਸ਼ਿਕਾਇਤ ਜੋ ਸੀ ਉਹ ਮੋਰਿੰਡੇ ਦੀ ਚੌਕੀ ਦੇ ਵਿੱਚ ਕਰ ਦਿੱਤੀ ਕਿ ਜਿਸ ਗੁਰੂ ਗੋਬਿੰਦ ਸਿੰਘ ਨੂੰ ਅਤੇ ਉਸ ਦੇ ਘਰ ਪਰਿਵਾਰ ਨੂੰ, ਉਸ ਦੇ ਸਿੰਘਾਂ ਨੂੰ ਤੁਸੀਂ ਕਾਬੂ ਕਰਨਾ ਚਾਹੁੰਦੇ ਹੋ, ਤੁਹਾਡੇ ਕਾਬੂ ਵਿੱਚ ਨਹੀਂ ਆ ਰਿਹਾ। ਅੱਜ ਉਸ ਦੇ ਛੋਟੇ-ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਦੀ ਉਮਰ ਕੇਵਲ 6 ਤੇ 8 ਸਾਲ ਹੈ ਅਤੇ ਉਹਨਾਂ ਦੀ ਬਿਰਧ ਮਾਤਾ, ਮਾਤਾ ਗੁਜਰ ਕੌਰ ਜੋ ਨੇ, ਉਹ ਮੇਰੇ ਘਰ ਵਿੱਚ ਨੇ। ਤੇ ਤੁਸੀਂ, ਕਿਉਂਕਿ ਮੈਂ ਸਰਕਾਰ ਦੇ ਵਿਰੁੱਧ ਭੁਗਤ ਨਹੀਂ ਸਕਦਾ, ਮੈਂ ਉਹਨਾਂ ਨੂੰ ਪਨਾਹ ਜ਼ਰੂਰ ਦਿੱਤੀ ਹੈ, ਪਰ ਤੁਹਾਨੂੰ ਕਹਿ ਰਿਹਾ ਕਿ ਆ ਕੇ ਉਹਨਾਂ ਨੂੰ ਪਕੜ ਲਓ, ਜੇ ਕਿਤੇ ਇੱਥੋਂ ਨਿਕਲ ਗਏ ਫਿਰ ਤੁਹਾਡੇ ਕਾਬੂ ਨਹੀਂ ਆਉਣਗੇ। ਤੇ ਜਦੋਂ ਉਸ ਨੇ ਸ਼ਿਕਾਇਤ ਕੀਤੀ ਤਾਂ ਫਿਰ ਉੱਥੇ ਮੋਰਿੰਡੇ ਤੋਂ ਜਾ ਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਦੀ ਚੌਕੀ ਵਿੱਚ ਲਿਆਇਆ ਗਿਆ। ਇਤਿਹਾਸਕਾਰ ਦੱਸਦੇ ਨੇ ਕਿ ਮਾਤਾ ਜੀ ਬਿਰਧ ਨੇ, ਅੱਤ ਦੀ ਠੰਡ ਹੈ, ਛੋਟੇ ਛੋਟੇ ਸਾਹਿਬਜ਼ਾਦੇ ਨੇ ਤੇ ਉਹ ਸਿਪਾਹੀ ਜੋ ਨੇ ਉਹਨਾਂ ਨੂੰ ਨਾਲ ਲੈ ਕੇ ਆ ਕੇ ਇੱਕ ਰਾਤ ਜੋ ਹੈ ਉਹਨਾਂ ਨੂੰ ਮੋਰਿੰਡੇ ਦੀ ਉਸ ਚੌਕੀ ਦੇ ਅੰਦਰ ਜੋ ਸੀ ਉਹ ਗ੍ਰਿਫਤਾਰ ਕਰਕੇ ਰੱਖਿਆ ਗਿਆ। ਗੁਰੂ ਪਿਆਰ ਵਾਲਿਓ, ਕਿਆਸ ਕੀਤਾ ਜਾ ਸਕਦਾ ਹੈ, ਸੋਚਿਆ ਜਾ ਸਕਦਾ ਹੈ, ਅਸੀਂ ਵੀ ਬੱਚਿਆਂ ਵਾਲੇ ਹਾਂ, ਅਸੀਂ ਵੀ ਘਰਾਂ ਦੇ ਵਿੱਚ ਬਜ਼ੁਰਗ ਨੇ, ਕਿ ਉਹ ਸਮਾਂ ਕਿਹੋ ਜਿਹਾ ਹੋਇਆ ਹੋਵੇਗਾ। ਤੇ ਅਸੀਂ ਉਮੀਦ ਵੀ ਨਹੀਂ ਕਰ ਸਕਦੇ ਕਿ ਉਹਨਾਂ ਜ਼ਾਲਮਾਂ ਨੇ, ਜ਼ੁਲਮ ਕਰਨ ਵਾਲਿਆਂ ਨੇ ਗੁਰੂ ਕੇ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਦੇ ਉੱਤੇ, ਬਿਰਧ ਮਾਤਾ ਜੀ ਦੇ ਉੱਤੇ, ਜੋ ਭੁੱਖੇ ਭਾਣੇ ਨੇ, ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਕੋਈ ਵੀ ਰਹਿਮ ਕੀਤਾ ਹੋਵੇਗਾ। ਸਗੋਂ ਉਹਨਾਂ ਨੂੰ ਉਸ ਮੋਰਿੰਡੇ ਦੇ ਉਸ ਥਾਣੇ ਦੇ ਅੰਦਰ, ਉਸ ਚੌਕੀ ਦੇ ਅੰਦਰ ਉਹ ਰਾਤ ਅੱਤ ਤਸੀਹਿਆਂ ਭਰੀ ਜੋ ਸੀ ਉਹਨਾਂ ਨੇ ਰਾਤ ਗੁਜ਼ਾਰੀ ਹੈ। ਇਹ ਪੋਹ ਦੀਆਂ ਠੰਡੀਆਂ ਰਾਤਾਂ ਨੇ। ਅੱਜ ਅਸੀਂ ਆਪਣੇ ਘਰਾਂ ਦੇ ਅੰਦਰ ਹਾਂ, ਸਾਰੇ ਸੁੱਖ ਆਰਾਮ ਨੇ, ਪਰ ਫਿਰ ਵੀ ਆਪਣੇ ਬੱਚਿਆਂ ਦੀ ਫਿਕਰ ਰਹਿੰਦੀ ਹੈ। ਉੱਠ ਉੱਠ ਕੇ ਰਾਤਾਂ ਨੂੰ ਬੱਚਿਆਂ ਨੂੰ ਦੇਖਦੇ ਹਾਂ, ਕਿਤੇ ਨੰਗੇ ਤਾਂ ਨਹੀਂ ਹੋ ਗਏ, ਕਿਤੇ ਠੰਡੇ ਤਾਂ ਨਹੀਂ ਹੋ ਗਏ। ਪਰ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਾਲ, ਸਾਡੇ ਉਹ ਬਾਬੇ, ਉਹ ਮਹਾਨ ਸ਼ਹੀਦ, ਸਾਡੀਆਂ ਉਮਤਾਂ ਨੂੰ ਬਚਾਉਣ ਵਾਸਤੇ, ਸਾਡੇ ਭਵਿੱਖ ਦੇ ਵਾਸਤੇ, ਕੌਮ ਦੀ ਆਜ਼ਾਦੀ ਵਾਸਤੇ, ਧਰਮ ਦੇ ਵਾਸਤੇ, ਸਾਨੂੰ ਸਰਦਾਰੀ ਦੇਣ ਵਾਸਤੇ ਉਹ ਅੱਤ ਦੇ ਤਸੀਹੇ ਜੋ ਨੇ ਬਿਰਧ ਮਾਤਾ ਗੁਜਰ ਕੌਰ ਜੀ ਅਤੇ ਉਹ ਸਾਹਿਬਜ਼ਾਦੇ ਜੋ ਨੇ ਆਪਣੇ ਸਰੀਰ ਦੇ ਉੱਤੇ, ਆਪਣੇ ਪਿੰਡੇ ਦੇ ਉੱਤੇ ਹੰਢਾ ਰਹੇ ਨੇ। ਥੋੜ੍ਹੀ ਉਸ ਸੁਰਤੀ ਨੂੰ ਅੱਜ ਦੀਆਂ ਇਹਨਾਂ ਪੋਹ ਦੀਆਂ ਠੰਡਾਂ ਦੇ ਅੰਦਰ ਉਸ ਤਸੀਹਾ ਘਰ, ਉਸ ਮੋਰਿੰਡੇ ਦੀ ਚੌਕੀ ਦੇ ਅੰਦਰ ਲੈ ਕੇ ਚਲੀਏ ਕਿ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਉੱਥੇ ਕਿਤਨਾ ਤਸ਼ੱਦਦ, ਕਿਤਨੇ ਦੁੱਖ ਤੇ ਤਕਲੀਫਾਂ ਭਰੀ ਉਹ ਰਾਤ ਉਹਨਾਂ ਸਾਹਿਬਜ਼ਾਦਿਆਂ ਨੇ ਅੱਤ ਦੀ ਕੜਾਕੇ ਦੀ ਠੰਡ ਦੇ ਵਿੱਚ, ਹੱਡ ਚੀਰਵੀਂ ਠੰਡ ਦੇ ਵਿੱਚ ਗੁਜ਼ਾਰੀ ਹੋਵੇਗੀ। ਪਰ ਇੱਕ ਗੱਲ ਜ਼ਰੂਰ ਹੈ ਕਿ ਉੱਥੇ ਨਿੱਘ ਸੀ ਉਸ ਬਿਰਧ ਮਾਤਾ, ਮਾਤਾ ਗੁਜਰ ਕੌਰ ਜੀ ਦੀ, ਤੇ ਉਹ ਬੱਚੇ ਉਹਨਾਂ ਦੀ ਛਾਤੀ ਦੇ ਨਾਲ ਸਾਹਿਬਜ਼ਾਦੇ ਜੁੜ ਕੇ ਸਾਰੀ ਰਾਤ ਉਹ ਜੋ ਧਰਮ ਦਾ ਇਤਿਹਾਸ, ਉਹ ਜੋ ਰੂਹਾਨੀਅਤ ਮਾਤਾ ਜੀ ਨੇ ਉਹਨਾਂ ਸਾਹਿਬਜ਼ਾਦਿਆਂ ਨੂੰ ਸਿਖਾਈ ਹੈ, ਪੜ੍ਹਾਈ ਹੈ, ਉਹਨਾਂ ਦੇ ਵਿੱਚ ਭਰੀ ਹੈ, ਉਸ ਦੇ ਸਹਾਰੇ ਉਹ ਕੌਮ ਦਾ ਇਤਿਹਾਸ ਸਿਰਜਣ ਵਾਲੇ ਮਹਾਨ ਸੂਰਬੀਰ ਯੋਧੇ ਪੰਥ ਦੇ ਭਵਿੱਖ ਦੇ ਵਾਸਤੇ ਅੱਤ ਦੇ ਤਸੀਹੇ ਝੱਲ ਰਹੇ ਹਨ। ਅਗਲੇ ਦਿਨ ਇਤਿਹਾਸਕਾਰ ਦੱਸਦੇ ਨੇ ਕਿ ਫਿਰ ਸਰਹੰਦ ਤੋਂ ਵਜੀਦ ਖਾਨ ਦੀ ਕਚਹਿਰੀ ਤੱਕ ਖਬਰ ਪਹੁੰਚੀ ਹੋਈ ਹੈ। ਉੱਥੋਂ ਜੋ ਹੈ ਸੁਨੇਹਾ ਆਉਂਦਾ ਹੈ ਕਿ ਭਈ ਜਦੋਂ ਪਤਾ ਲੱਗਾ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਤੇ ਨਾਲ ਹੀ ਹਦਾਇਤ ਸੀ ਕਿ ਭਈ ਅੱਤ ਦੇ ਤਸੀਹੇ ਦੇਵੋ ਤਾਂ ਕਿ ਇਹ ਮੰਨ ਜਾਣ ਕਿ ਅਸੀਂ ਆਪਣਾ ਧਰਮ ਛੱਡਣ ਵਾਸਤੇ ਤਿਆਰ ਹਾਂ। ਇਹਨਾਂ ਨੂੰ ਇੰਨੇ ਤਸੀਹੇ ਦੇਵੋ ਕਿ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਹਨ, ਆਪਣੇ ਪੁੱਤਰ ਮੋਹ ਦੇ ਵਿੱਚ ਆ ਕੇ ਟੁੱਟ ਕੇ ਸਾਡੇ ਕੋਲ ਸਾਡੀ ਈਨ ਮੰਨਣ ਨੂੰ ਤਿਆਰ ਹੋ ਜਾਣ। ਪਰ ਉਹਨਾਂ ਹਾਕਮਾਂ ਨੂੰ ਇਹੋ ਖਬਰਾਂ ਮਿਲ ਰਹੀਆਂ ਸਨ, ਉਮਰ ਭਾਵੇਂ ਛੋਟੀ ਹੈ, ਹੌਸਲੇ ਬੁਲੰਦ ਹਨ। ਪੁੱਤਰ ਮੋਹ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵੀ ਕਿਸੇ ਕਿਸਮ ਦਾ ਕੋਈ ਸਮਝੌਤਾ ਕਰਨ ਨੂੰ ਤਿਆਰ ਨਹੀਂ ਹਨ। ਇਹ ਤਾਂ ਜ਼ਾਲਮ ਵੀ ਸਮਝਦੇ ਹਨ, ਲੇਕਿਨ ਦੂਜੇ ਪਾਸੇ ਇਹ ਵੀ ਜੋ ਖਬਰਾਂ ਜ਼ਾਲਮਾਂ ਤੱਕ ਪਹੁੰਚ ਰਹੀਆਂ ਨੇ ਕਿ ਬਿਰਧ ਮਾਤਾ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਦ੍ਰਿੜਤਾ ਜੋ ਹੈ, ਉਸ ਦਾ ਵੀ ਕੋਈ ਸੰਸਾਰ ਦੇ ਅੰਦਰ ਸਾਨੀ ਨਹੀਂ ਕਿ ਉਹ ਛੋਟੇ ਸਾਹਿਬਜ਼ਾਦਿਆਂ ਦੀ ਕੋਮਲਤਾ, ਮਾਸੂਮੀਅਤ ਨੂੰ ਦੇਖ ਕੇ ਕਿਤੇ ਥੋੜ੍ਹੇ ਜਿਹੇ ਵੀ ਧਰਮ ਤੋਂ ਕਿਤੇ ਪੈਰ ਪਿੱਛੇ ਕਰਨਗੇ। ਉਹਨਾਂ ਨੂੰ ਫਿਰ ਉੱਥੋਂ ਇਤਿਹਾਸ ਦੱਸਦਾ ਹੈ ਕਿ ਮੋਰਿੰਡੇ ਦੇ ਉਸ ਥਾਣੇ ਤੋਂ ਸਰਹੰਦ ਜੋ ਸੀ ਵਜੀਦ ਖਾਨ ਦੇ ਕੋਲ ਪੁਜਾਉਣ ਦੇ ਹੁਕਮ ਹੋ ਗਏ। ਉਹਨਾਂ ਨੂੰ ਉੱਥੋਂ ਜੋ ਸੀ ਮੋਰਿੰਡੇ ਤੋਂ ਸਰਹੰਦ ਵਾਲੇ ਪਾਸੇ ਤੋਰ ਦਿੱਤਾ ਗਿਆ। ਸਰਕਾਰੀ ਪਹਿਰੇ ਦੇ ਅੰਦਰ ਜਦੋਂ ਛੋਟੇ-ਛੋਟੇ ਗੁਰੂ ਕੇ ਸਾਹਿਬਜ਼ਾਦੇ ਨਿੱਕੇ ਨਿੱਕੇ ਪੈਰਾਂ ਦੇ ਨਾਲ ਉਸ ਧਰਤੀ ਨੂੰ ਹੱਡ ਤੋੜਵੀਂ, ਹੱਡ ਚੀਰਵੀਂ ਠੰਡ ਦੇ ਵਿੱਚ ਉਹਨਾਂ ਰਸਤਿਆਂ ਦੇ ਉੱਤੇ ਚੱਲਦੇ ਨੇ, ਤੇ ਗੁਰੂ ਪਿਆਰ ਵਾਲਿਓ, ਕੁਝ ਤਾਂ ਇਤਿਹਾਸਕਾਰ ਦੱਸਦੇ ਨੇ ਕਿ ਇਤਨੇ ਤਸੀਹੇ ਸਨ ਕਿ ਘੋੜਿਆਂ ਦੇ ਨਾਲ, ਘੋੜੇ ਦੇ ਨਾਲ ਮਾਤਾ ਜੀ ਨੂੰ ਬੰਨ੍ਹਿਆ ਹੋਇਆ ਹੈ। ਬੰਨ੍ਹਣ ਤੋਂ ਭਾਵ ਕਿ ਉਸ ਰੱਸੀ ਦੇ ਨਾਲ ਬੰਨ੍ਹਿਆ ਹੈ ਕਿ ਘੋੜੇ ਦੀ ਰਫ਼ਤਾਰ ਦੇ ਨਾਲ ਹੀ ਚੱਲਣਗੇ।
ਉਹ ਸਾਹਿਬਜ਼ਾਦੇ ਵੀ ਮਾਂ ਦੀ, ਦਾਦੀ ਮਾਂ ਦੀ ਉਂਗਲ ਪਕੜ ਕੇ, ਉਹ ਘੋੜਾ ਤੇਜ਼ ਤੇਜ਼ ਚੱਲ ਰਿਹਾ, ਉਹਦੇ ਨਾਲ ਚੱਲਦੇ ਨੇ। ਇਹ ਇਤਿਹਾਸਕਾਰਾਂ ਦੀਆਂ ਲਿਖਤਾਂ ਨੇ ਕਿ ਇੰਨੀ ਤਸ਼ੱਦਦ ਸੀ ਕਿ ਭਈ ਤੇਜ਼ ਚੱਲਣਗੇ, ਸਾਹ ਹੁੱਬੇਗਾ, ਮਿੰਨਤ ਤਰਲਾ ਕਰਨਗੇ ਕਿ ਭਈ ਥੋੜ੍ਹੀ ਦੇਰ ਰੁਕ ਜਾਓ, ਥੱਕ ਗਏ ਹਾਂ, ਸਾਹਿਬਜ਼ਾਦੇ ਚੱਲ ਨਹੀਂ ਸਕਦੇ। ਪਰ ਕਮਾਲ ਸੀ ਜੁਰਤ, ਕਮਾਲ ਸੀ ਗੁਰਮਤਿ ਦੀ ਗੁੜ੍ਹਤੀ, ਕਮਾਲ ਸੀ ਉਹ ਇਨਕਲਾਬੀ ਬਿਰਤੀ, ਕਮਾਲ ਸੀ ਉਹ ਸ਼ਹੀਦਾਂ ਵੱਲ ਦੇ ਸੁਣੇ ਹੋਏ ਕਿੱਸਿਆਂ ਨਾਲ ਅੰਦਰ ਭਰੀ ਹੋਈ ਅਣਖ ਅਤੇ ਗੈਰਤ, ਜੋ ਉਹਨਾਂ ਨੂੰ ਪਤਾ ਸੀ ਕਿ ਸਾਡੇ ਪੂਰਵਜਾਂ ਨੇ ਕਿਹੋ ਜਿਹਾ ਇਤਿਹਾਸ ਸਿਰਜਿਆ ਹੈ ਕਿ ਉਹ ਕਿਸੇ ਕਿਸਮ ਦਾ ਕੋਈ ਸਮਝੌਤਾ ਕਰਨ ਨੂੰ ਤਿਆਰ ਨਹੀਂ। ਅਤੇ ਫੇਰ ਉਹ ਗੁਰੂ ਕੇ ਲਾਲ ਜੋ ਸਨ, ਉਹਨਾਂ ਨੂੰ ਆ ਕੇ ਸਰਹੰਦ ਦੀ ਧਰਤੀ ਦੇ ਉੱਤੇ ਖਾਨ ਵਜੀਦ ਖਾਨ ਦੇ ਕੋਲ ਪੇਸ਼ ਕਰ ਦਿੱਤਾ ਗਿਆ। ਗੁਰੂ ਪਿਆਰ ਵਾਲਿਓ, ਜਦੋਂ ਖਾਨ ਵਜੀਦ ਖਾਨ ਦੀ ਉਸ ਕਚਹਿਰੀ ਦੇ ਅੰਦਰ ਉਹਨਾਂ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਤੇ ਸਭ ਤੋਂ ਪਹਿਲਾਂ ਇਹ ਚੋਣ ਕੀਤੀ ਗਈ ਕਿ ਇਹਨਾਂ ਨੂੰ ਰੱਖਿਆ ਕਿੱਥੇ ਜਾਵੇ, ਤੇ ਜੋ ਚੋਣ ਸੀ ਉਹ ਕਮਾਲ ਦੀ ਸੀ। ਸਮੇਂ ਦਾ ਜ਼ਾਲਮ ਆਪਣੀ ਹਰ ਜ਼ੁਲਮ ਦੀ ਹੱਦ ਨੂੰ ਪਾਰ ਕਰ ਰਿਹਾ, ਉਹ ਕੋਈ ਤਸੀਹਾ ਨਹੀਂ ਛੱਡ ਰਿਹਾ ਜਿਹਦੇ ਨਾਲ ਉਹਨਾਂ ਸਾਹਿਬਜ਼ਾਦਿਆਂ ਦਾ ਜੋ ਈਮਾਨ ਹੈ ਉਸ ਨੂੰ ਡੁਲਾਇਆ ਨਾ ਜਾ ਸਕੇ। ਗੁਰੂ ਪਿਆਰ ਵਾਲਿਓ, ਜਦੋਂ ਥਾਂ ਦੀ ਚੋਣ ਹੋਈ ਤੇ ਠੰਡਾ ਬੁਰਜ ਸੀ। ਠੰਡੇ ਬੁਰਜ ਤੋਂ ਭਾਵ ਉਹ ਬੁਰਜ ਜਿਹੜਾ ਧਰਤੀ ਤੋਂ ਉੱਚਾ ਹੈ, ਹਰ ਪਾਸਿਓਂ ਖੁੱਲ੍ਹਾ ਹੈ। ਗਰਮੀਆਂ ਦੇ ਵਿੱਚ ਠੰਡ ਦੇਣ ਦੇ ਵਾਸਤੇ ਉਹ ਬੁਰਜ ਤਿਆਰ ਕੀਤਾ ਗਿਆ ਹੈ, ਜਿਹਦੇ ਕੋਲੋਂ ਦੀ ਨਹਿਰ ਲੰਘਦੀ ਹੈ ਤੇ ਨਹਿਰ ਦੀ ਠੰਡੀ ਹਵਾ, ਪਾਣੀ ਦੀ ਠੰਡੀਆਂ ਜੋ ਠੰਡਕ ਹੈ, ਉਸ ਬੁਰਜ ਵਿੱਚ ਬੈਠੇ ਹੋਏ ਨਵਾਬ ਗਰਮੀਆਂ ਦੇ ਵਿੱਚ ਉਹ ਠੰਡਕ ਮਹਿਸੂਸ ਕਰਦੇ ਸਨ। ਤੇ ਉਹ ਠੰਡਾ ਬੁਰਜ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਇਹਨਾਂ ਸਾਹਿਬਜ਼ਾਦਿਆਂ ਨੂੰ ਰੱਖਣ ਵਾਸਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਚੁਣਿਆ ਗਿਆ ਕਿ ਅੱਤ ਦਾ ਤਸੀਹਾ ਤੇ ਕਸ਼ਟ ਹੋਵੇਗਾ, ਅੱਤ ਦੀ ਇਸ ਠੰਡ ਦੇ ਅੰਦਰ ਇਹ ਜ਼ਰੂਰ ਡੋਲ ਜਾਣਗੇ, ਕਿਉਂਕਿ ਛੋਟੇ ਨੇ, ਇਹ ਡੋਲ ਜਾਣਗੇ। ਦਾਦੀ ਮਾਂ ਬਜ਼ੁਰਗ ਨੇ, ਮਾਤਾ ਗੁਜਰ ਕੌਰ ਜੀ ਬਜ਼ੁਰਗ ਨੇ, ਉਹ ਪੋਤਰਿਆਂ ਦੇ ਮੋਹ ਦੇ ਅੰਦਰ ਉਹਨਾਂ ਦੇ ਉੱਤੇ ਹੁੰਦਾ ਇਹ ਤਸ਼ੱਦਦ ਦੇਖ ਕੇ ਉਹ ਜ਼ਰੂਰ ਡੋਲ ਜਾਣਗੇ। ਤੇ ਜਦੋਂ ਡੋਲਣਗੇ, ਅਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਵਾਂਗੇ, ਅਸੀਂ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਜਾਵਾਂਗੇ, ਅਸੀਂ ਗੁਰੂ ਗੋਬਿੰਦ ਸਿੰਘ ਵੱਲੋਂ ਛੇੜਿਆ ਹੋਇਆ ਜੋ ਯੁੱਧ ਹੈ ਉਸ ਨੂੰ ਜਿੱਤ ਜਾਵਾਂਗੇ। ਪਰ ਗੁਰੂ ਪਿਆਰ ਵਾਲਿਓ, ਕਮਾਲ ਇਹ ਸੀ ਕਿ ਠੰਡਾ ਬੁਰਜ, ਪੋਹ ਦੀਆਂ ਠੰਡੀਆਂ ਰਾਤਾਂ, ਹੁੰਦੀ ਬਰਸਾਤ, ਕੜਾਕੇ ਦੀ ਹੱਡ ਚੀਰਵੀਂ ਠੰਡ, ਉਹਨਾਂ ਮਹਾਨ ਸ਼ਹੀਦਾਂ ਦੇ ਅੰਦਰ ਧਰਮ ਦੇ ਜਜ਼ਬਿਆਂ ਦੇ ਜੋ ਭਾਂਬੜ ਸਨ, ਉਹਨਾਂ ਨੂੰ ਠੰਡਾ ਨਾ ਕਰ ਸਕੀ। ਰੱਤੀ ਭਰ ਵੀ ਉਹਨਾਂ ਦੇ ਹੌਸਲਿਆਂ ਦੇ ਅੰਦਰ ਕਮਜ਼ੋਰੀ ਜੋ ਸੀ, ਉਹ ਕੋਈ ਤਸੀਹਾ ਨਹੀਂ ਲੈ ਕੇ ਆਇਆ। ਗੁਰੂ ਪਿਆਰ ਵਾਲਿਓ, ਗੁਰੂ ਕੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਉਸ ਠੰਡੇ ਬੁਰਜੇ 'ਚ ਆ ਕੇ ਕੈਦ ਕਰ ਲਏ ਗਏ ਨੇ ਅਤੇ ਫੇਰ ਉਹਨਾਂ ਦੀਆਂ ਪੇਸ਼ੀਆਂ ਜੋ ਨੇ, ਉਹ ਕਚਹਿਰੀ ਦੇ ਵਿੱਚ ਸ਼ੁਰੂ ਹੋਣੀਆਂ ਨੇ।
ਜਦੋਂ ਕਿ ਉਹਨਾਂ ਕਚਹਿਰੀਆਂ ਦੇ ਅੰਦਰ ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਮਹਾਨ ਸ਼ਹੀਦ ਇਸ ਕਰਕੇ ਕਿਉਂ ਕਹਿੰਦੇ ਹਾਂ ਕਿ ਤੋਤਲੀ ਜ਼ਬਾਨ ਹੈ ਤੇ ਦੂਜੇ ਪਾਸੇ ਆਪ ਛੋਟੇ ਨੇ, ਉਮਰ ਕੇਵਲ 6 ਤੇ 8 ਸਾਲ ਦੀ ਹੈ ਦੁਨਿਆਵੀ ਉਮਰ, ਤੇ ਦੂਜੇ ਪਾਸੇ ਸਮੇਂ ਦਾ ਜ਼ਾਲਮ ਹਾਕਮ ਜੋ ਹੈ ਉਹ ਕਚਹਿਰੀ ਲਾ ਕੇ ਬੈਠਾ ਹੈ, ਉਸਨੇ ਕਚਹਿਰੀ ਲਾਉਣੀ ਹੈ। ਉਹਦੇ ਨਾਲ ਉਹਦੇ ਕੋਲ ਜਿਹੜੇ ਧਰਮ ਦੇ ਮੰਨੇ ਪਰਮੰਨੇ ਆਪਣੇ ਆਪ ਨੂੰ ਧਾਰਮਿਕ ਕਹਾਉਣ ਵਾਲੇ ਕਾਜੀ ਨੇ ਜਾਂ ਪੰਡਤ ਨੇ, ਜਿਹੜੇ ਵਿਦਵਾਨ ਕਹਾਉਂਦੇ ਨੇ, ਉਹ ਬੈਠਣਗੇ। ਉਹਦੇ ਨਾਲ ਅੱਤ ਦੇ ਤਸੀਹੇ ਦੇਣ ਵਾਲੇ ਜ਼ਾਲਮ ਜੋ ਨੇ ਉਹ ਸਾਹਮਣੇ ਹੋਣਗੇ ਤੇ ਇੱਕ ਇੱਕ ਤਸੀਹਾ ਗਿਣ ਕੇ ਦੱਸਿਆ ਜਾਵੇਗਾ ਕਿ ਸਾਹਿਬਜ਼ਾਦਿਓ, ਜਾਂ ਤਾਂ ਈਨ ਮੰਨ ਲਓ, ਨਹੀਂ ਤਾਂ ਇੱਕ ਗੱਲ ਚੇਤੇ ਰੱਖਿਓ, ਤੁਹਾਨੂੰ ਇਸ ਤਰ੍ਹਾਂ ਦੀਆਂ ਜੋ ਸ਼ਹਾਦਤਾਂ ਦਿੱਤੀਆਂ ਜਾਣਗੀਆਂ, ਇਹੋ ਜਿਹੀਆਂ ਜੋ ਹੈ ਤੁਹਾਡੇ ਉੱਤੇ ਜ਼ੁਲਮ ਤੇ ਤਸ਼ੱਦਦ ਕਰਕੇ ਤੁਹਾਨੂੰ ਮੁਕਾਇਆ ਜਾਵੇਗਾ ਕਿ ਆਉਣ ਵਾਲੀਆਂ ਨਸਲਾਂ ਤੱਕ ਲੋਕੀ ਸਿੱਖ ਹੋਣ ਦਾ ਸੋਚਣਗੇ ਵੀ ਨਹੀਂ। ਲਾਲਚ ਦਿੱਤੇ ਗਏ, ਲਾਲਚ ਦੇਣ ਵਾਸਤੇ ਵਿਉਂਤਬੰਦੀਆਂ ਕੀਤੀਆਂ ਜਾ ਰਹੀਆਂ ਨੇ। ਪਿਆਰ ਦੇ ਜੋ ਖਿਡੌਣੇ ਨੇ, ਪਿਆਰ ਜੋ ਹੈ ਉਹ ਕਰੋ ਜਿਤਲਾਉਣ ਦਾ ਯਤਨ ਕੀਤਾ ਜਾਵੇਗਾ, ਪਰ ਉਹ ਸੂਰਬੀਰ ਯੋਧੇ ਜੋ ਨੇ ਠੰਡੇ ਬੁਰਜ ਦੇ ਅੰਦਰ, ਅਸੀਂ ਸੋਚ ਵੀ ਨਹੀਂ ਸਕਦੇ ਕਿ ਉਸ ਠੰਡੇ ਬੁਰਜ ਦੇ ਅੰਦਰ ਉਹਨਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਅੱਤ ਦੀਆਂ ਠੰਡਾਂ ਦੇ ਅੰਦਰ ਕਿਤੇ ਇੱਕ ਕੋਈ ਚਾਦਰ ਤੱਕ ਵੀ ਦਿੱਤੀ ਗਈ ਹੋਵੇਗੀ। ਪਰ ਉਸ ਠੰਡੇ ਬੁਰਜ 'ਚ ਬੈਠ ਕੇ ਸਾਰੀ ਰਾਤ ਮਾਤਾ ਗੁਜਰ ਕੌਰ ਜੀ ਆਪਣੇ ਉਹਨਾਂ ਸਾਹਿਬਜ਼ਾਦਿਆਂ ਨੂੰ, ਆਪਣੇ ਪੋਤਿਆਂ ਨੂੰ, ਆਪਣੇ ਬਜ਼ੁਰਗਾਂ ਦਾ ਇਤਿਹਾਸ ਸੁਣਾ ਰਹੇ ਨੇ। ਉਹਨਾਂ ਦੇ ਸਾਹਮਣਿਓਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਬਾਬਰ ਦਾ ਜ਼ੁਲਮ ਜੋ ਸੀ ਸਹਾਰਿਆ, ਉਹਦੀਆਂ ਜੇਲ੍ਹ ਦੀਆਂ ਗੱਲਾਂ, ਗੁਰੂ ਪੰਚਮ ਪਾਤਸ਼ਾਹ ਦਾ ਤੱਤੀ ਤਵੀ ਦੇ ਉੱਤੇ ਬੈਠਣਾ, ਤੱਤੀ ਦੇਗ ਦੇ ਵਿੱਚ ਉਬਲਣਾ, ਸੀਸ ਦੇ ਵਿੱਚ ਤੱਤੀ ਰੇਤ ਦਾ ਪੈਣਾ, ਅੱਤ ਦੇ ਤਸ਼ੱਦਦ ਜ਼ੁਲਮ, ਛੇਵੇਂ ਪਾਤਸ਼ਾਹ ਦਾ ਮੈਦਾਨੀ ਜੰਗ ਤੇ ਫੇਰ ਕਿਤੇ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ, ਉਹ ਸਾਰਾ ਇਤਿਹਾਸ ਜੋ ਸੀ ਉਹਨਾਂ ਸਾਹਿਬਜ਼ਾਦਿਆਂ ਨੂੰ ਸੁਣਾ ਕੇ ਉਹਨਾਂ ਨੂੰ ਜੋ ਸੀ ਹੋਰ ਬਲਵਾਨ ਤੇ ਪ੍ਰਵਾਨ ਕੀਤਾ ਜਾ ਰਿਹਾ ਸੀ, ਤਾਂ ਕਿ ਧਰਮ ਦੇ ਇਸ ਯੁੱਧ ਦੇ ਅੰਦਰ, ਧਰਮ ਦੀ ਇਸ ਜੰਗ ਦੇ ਅੰਦਰ ਜ਼ਾਲਮ ਦੇ ਸਾਹਮਣੇ ਬੜੀ ਦ੍ਰਿੜਤਾ ਦੇ ਨਾਲ ਆਪਣੇ ਸਿੱਖੀ ਸਿਦਕ ਨੂੰ ਨਿਭਾਉਂਦੇ ਹੋਏ ਉਹ ਜ਼ਾਲਮ ਨੂੰ ਇਹ ਦੱਸ ਸਕਣ ਕਿ ਕਿਤੇ ਭੁਲੇਖੇ ਦੇ ਅੰਦਰ ਨਾ ਰਹਿਣਾ ਕਿ ਕੋਈ ਤਸ਼ੱਦਦ, ਕੋਈ ਤਸੀਹਾ, ਕੋਈ ਲਾਲਚ, ਕੋਈ ਡਰਾਵਾ ਗੁਰੂ ਨਾਨਕ ਦੇ ਕਿਸੇ ਵੀ ਸਿੱਖ ਨੂੰ ਰੱਤੀ ਭਰ ਵੀ ਆਪਣੇ ਨਿਸ਼ਾਨੇ ਤੋਂ ਥਿੜਕਾ ਸਕਦਾ ਹੈ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਹਾਂ, ਸਾਡੀਆਂ ਰਗਾਂ ਦੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਦਾ ਖੂਨ ਹੈ। ਸੋ ਗੁਰੂ ਪਿਆਰ ਵਾਲਿਓ, ਬਸ ਇੰਨਾ ਕੁ ਆਪਣੀ ਸੋਚ ਦੇ ਅੰਦਰ ਲੈ ਕੇ ਆਈਏ। ਅੱਜ ਦੀਆਂ ਅੱਤ ਦੀਆਂ ਇਹਨਾਂ ਸਿਆਲ ਦੀਆਂ ਰਾਤਾਂ ਦੇ ਅੰਦਰ ਉਹਨਾਂ ਗੁਰੂ ਕੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਜੀ ਨੇ ਆਪਣੇ ਸਰੀਰ ਦੇ ਉੱਤੇ ਅੱਤ ਦੀ ਠੰਡ ਨੂੰ ਸਹਾਰਦੇ ਹੋਏ ਸਾਡਾ ਭਵਿੱਖ ਜੋ ਹੈ, ਸਾਡੀ ਅਣਖ ਜੋ ਹੈ, ਉਸ ਨੂੰ ਬਰਕਰਾਰ ਰੱਖਿਆ ਹੈ। ਅੱਗੇ ਅਸੀਂ ਦੇਖਾਂਗੇ ਕਿ ਕਿਵੇਂ, ਸੁਣਾਂਗੇ ਕਿ ਗੁਰੂ ਪਾਤਸ਼ਾਹ ਦੇ ਉਹਨਾਂ ਸਾਹਿਬਜ਼ਾਦਿਆਂ ਨੇ ਕਿਸ ਦਲੇਰੀ ਦੇ ਨਾਲ, ਕਿਸ ਦ੍ਰਿੜਤਾ ਦੇ ਨਾਲ ਆਪਣੇ ਕੇਸ ਦੀ ਆਪ ਪੈਰਵੀ ਕਰਕੇ ਸਰਹੰਦ ਦੀ ਕਚਹਿਰੀ ਦੇ ਅੰਦਰ ਉਹ ਜੋ ਜ਼ਾਲਮ ਸਨ, ਉਹਨਾਂ ਨੂੰ ਇਹ ਗੱਲ ਸਮਝਾ ਦਿੱਤੀ ਸੀ ਕਿ ਤੁਹਾਡਾ ਜ਼ੁਲਮ ਹੱਦ ਟੱਪ ਸਕਦਾ ਹੈ, ਪਰ ਅਸੀਂ ਸਿੱਖੀ ਦੀ ਹੱਦ ਦੇ ਅੰਦਰ ਕਿਸੇ ਜ਼ਾਲਮ ਨੂੰ ਪੈਰ ਤੱਕ ਨਹੀਂ ਰੱਖਣ ਦੇਵਾਂਗੇ। ਸਿੱਖੀ ਦੀ ਚੜ੍ਹਦੀ ਕਲਾ ਵਾਸਤੇ ਜੂਝ ਕੇ ਸ਼ਹੀਦ ਹੋਣਾ ਸਾਨੂੰ ਆਉਂਦਾ ਹੈ, ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਫਰਜ਼ੰਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।